ਉਹ ਜਿਹੜਾ ਜੈਕਟਰ ਹੇ ਉੱਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਨ ਬਰਾਮਦ ਹੋਈ ਹੈ ਆ ਇਸ ਦੇ ਵਿੱਚ ਜਿਹੜਾ ਸੀ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਜਿਹੜਾ ਇਹ ਉਸਰ ਰਾਮਦਲ ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਵੀ ਕਦਮਾ ਦੱਸੀ ਨਹੀਂ ਸੀਗਾ ਕੱਲ ਫਸਟ ਟਾਈਮ ਜਿਹੜਾ ਹੈਗਾ ਇਹ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਾਲ ਕੋਲੋਨੀ ਦੀ ਟੀਮ ਨੇ ਜਦੋਂ ਇਹਨੂੰ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਸਿਟੀ 160 ਸਿੰਦੀਪਾ ਡੀਟੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਨ ਬਰਾਮਦ ਇਸ ਗੰਧ ਦੇ ਵਿੱਚ ਅਸੀਂ ਖਾਨਾ ਕਨਾਲ ਕੋਣੀ ਦੇ ਵਿੱਚ ਮੁਕੱਦਮਾ ਨੰਬਰ 212 ਅੰਡਰ ਸੈਕਸ਼ਨ 50C ਐਨਡੀਪੀਐਸ ਐਕਟ ਅੰਦਰ ਰਜਿਸਟਰ ਕੀਤਾ ਹੈ ਤੇ ਫਰਦਰ ਜਿਹੜੀ ਮੁਕੱਦਮਾ ਦੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ। ਤਫ਼ਤੀਸ਼ ਦੇ ਵਿੱਚ ਮੌਢੀ ਤਫ਼ਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤਹਿਤ ਜਨਤਨਾਗਰ ਜਿਹੜਾ ਸੰਤਪੁਰਾ ਰੋਡ ਹੈ ਉਥੇ ਰੇਲਵੇ ਟਰੈਕ ਦੇ ਉਪਰ ਜਿਹੜਾ ਸਾਡਾ ਹੌਟਸਪੌਟ ਇਹ ਵੀ ਡਿਕਲੇਰ ਕੀਤਾ ਹੋਇਆ ਹੈ ਉਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦੇਰ ਪਈ ਜਿਹੜੀ ਸ਼ਿਕਾਇਤ ਆ ਰਹੀ ਸੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ। ਸੋ ਉਸੇ ਇਨਪੁਟ ਤੇ ਕੰਮ ਕਰਦੇ ਹੋਏ थाना ਕਰਾਕਪੁਰ ਦੀ ਟੀਮ ਨੇ ਨਾਕਾਬੰਦੀ ਕੀਤੀ। ਨਾਕਾਬੰਦੀ ਦੱਸੋ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਦੇ ਦੌਰਾਨ 505 ਗ੍ਰਾਮ ਜਿਹੜੀ ਹੈਰੋਨ ਬਰਾਬਦ ਹੋਈ। ਜਿਸ ਤੇ ਅਸੀਂ ਮੁਕਤਮਾ थाना ਕਰਾਕਪੁਰ ਨੇ ਜਾਰਜੀ ਕੀਤਾ। ਦਰਜ ਕਰਨ ਤੋਂ ਬਾਅਦ ਜਿਹੜੀ ਮੌੜੀ ਤਫ਼ਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਹ ਸ਼ਾਂਤ ਇਸ਼ੂ ਰਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਤਲਾ ਜੇਲ੍ਹ ਦੇ ਵਿੱਚ ਬੰਦ ਹੈ। ਇਹ ਜਨਤਾਰਿਕਤਾ ਰਹਿਣ ਵਾਲਾ ਤੇ ਇਸ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਪੰਜ ਮੁਕੱਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕੱਦਮਾ ਐਨਡੀਪੀਐਸ ਵਰਸ਼ਪੁਆਰਟੀ ਦਾ ਇਹਦੇ ਵਿੱਚ ਇਹ ਸਗਾ ਵੀ ਹੋ ਚੁੱਕਿਆ ਹੈ ਉਹਦੇ ਵਿੱਚ 10 ਸਾਲ ਦੀ ਇਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਉਸ ਦੇ ਨਾਲ ਹੀ ਤਾਲਮੇਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਹੁੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੱਦ ਹੈ ਉਸ ਬੰਦੇ ਦੀ ਅਸੀਂ ਪ੍ਰੋਫੈਕਸ਼ਨਲ ਹਾਸਲ ਕਰਕੇ ਤੁਹਾਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫੱਤਰ ਦੀ ਤਫतीश ਕਰਾਂਗੇ ਕਿ ਉਹਦੇ ਇਸ ਤਰ੍ਹਾਂ ਕੇਸ ਨਾਲ ਸੰਬੰਧ ਨੇ ਕਿਹੜੇ-ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਡ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਦਾ ਪਰਦਾ ਫਾਸ਼ ਕੀਤਾ ਜਾਊਗਾ ਪਤਾ ਹੈ ਕਿ ਸਰ ਲੈ ਕੇ ਕਿ થોਡਾ ਸੀ ਇਸ ਬੰਦੇ ਵਿੱਚ ਇਹਦੀ ਬੁੱਢਲੀ ਪੁਛਕੀਸ ਦੇ ਵਿੱਚ ਆਇਆ ਹੈ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਕੂਰਤਲਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮੇਲ ਕਰਦਾ ਸੀਗਾ ਤੇ ਇੱਥੇ ਜਿੱਥੇ ਵੀ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਦਿੰਦਾ ਸੀਗਾ ਕਿਉਂਕਿ ਇਹ ਵੀ ਜਨਤਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਪਹਿਲਾਂ ਤੋਂ ਹੀ ਜਾਣਦੇ ਆ ਉਸ ਬੰਦੇ ਉੱਪਰ ਪੰਜ ਜਿਹੜੇ ਮੁਕਦਮੇ ਦਰਜ ਨੇ ਕਮਰਸ਼ੀਅਲ ਕੁਆਲਿਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈਟਵਰਕ ਕ੍ਰਾਈਮ ਕਨੈਕਟ ਕਰਦਾ ਸੀਗਾ ਤੇ ਉਹਦੇ ਚੋਂ ਕਨੈਕਟ ਕਰਕੇ ਵੀ ਉਹ ਤੇ ਬੰਦੇ ਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ ਕਿਹੜੇ ਬੰਦੇ ਦੇ ਕੇ ਗਏ ਸੀ ਕਿ ਕਿਹੜੇ ਕਿਹੜੇ ਕੋਈ ਹੋਰ ਬੰਦੇ ਇਸ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਨਾਲ ਤੇ ਲਿਆ ਰਹੇ ਆ ਤੇ ਉਹਦੀ ਪੁਸ਼ਕਸ਼ ਦੇ ਵਿੱਚ ਜਿਹੜਾ ਫਲਾਸਾ ਕਰਦਾ ਸੀਗਾ ਇਹ ਜਿਹੜੀ ਸਾਹਿਬ ਇਹਦਾ ਜੇਲ੍ਹ ਦੇ ਵਿੱਚ ਬੰਦਾ ਹੈ ਉਹਨੇ ਨਾਲ ਤਾਲ ਮਿਲ ਸਰਕਾਰੀ ਨੰਬਰ ਤੋਂ ਕਰਦਾ ਜਿਹੜਾ ਵਾਲੇ ਤੋਂ ਜਾਂ ਉਹਨੇ ਮੋਬਾਈਲ ਰੱਖਦਾ ਇਹਦੇ ਵਿੱਚ ਜਿਹੜੀ ਇਹਨੇ ਪਿਛਲੀ ਕੋਸ਼ਿਸ਼ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਦੇ ਨਾਲ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਡ-ਬੋਡਸ ਨਹੀਂ ਉਹਦੇ ਨਾਲ ਗੱਲ ਕੀਤੀ ਸੀ ਕਿ ਵੀ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਵੀ ਮੇਰੇ ਰਿਸ਼ਤੇਦਾਰ ਨੇ ਮਿਲਣਾ ਜਾ ਉਹ ਕੋਡ-ਬੋਡਰਾਂ ਹੀ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇਨਟੈਰੋਗੇਸ਼ਨ ਕਰ ਰਹੇ ਆ ਜੇ ਉਹਦੇ ਉਸ ਬੰਦੇ ਵੀ ਗੱਲਬਾਤ ਸਾਹਮਣੇ ਆਊਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਖੰਦੇ ਦੇ ਖਲਬ ਕਰਦੇ ਕਰਾਂਗੇ ਰਿਪੋਰਟ ਤਾਲ ਕੀਤੀ ਜਾਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਜਿਹੜਾ ਉਹ ਤੋਂ ਕਿੰਨੇ ਵਾਰੀ ਇਹਨੂੰ ਕਾਲ ਹੋਈ ਹੈ ਬਿਲਕੁਲ ਬਿਲਕੁਲ ਸਾਰੇ ਇਹਨਾਂ ਨੂੰ ਅਸੀਂ ਜਾਂਚ ਕਰਾਂਗੇ ਕਿ ਇਹਨੇ ਕਿਸ-ਕਿਸ ਮੀਡੀਅਮ ਨਾਲ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਦੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਉੱਥੇ ਜਾ ਕੇ ਕਿ ਜਿਹੜੀ ਕਾਲ ਰਹੀ ਜਿਹੜੀ ਹੈਗੀ ਇਹਨਾਂ ਨੇ ਆਪਸ ਦੇ ਵਿੱਚ ਕ ਉਹ ਸਾਰੇ ਅੰਗਰੋ ਦੇ ਵੀ ਚੈੱਕ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਜਿਹੜੀ ਬੜੀ ਹੈ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲੋਂ ਕਿ 505 ਦਾਨ ਮੈਰੋਲ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ਨ ਕੁਆਂਟੀਟੀ ਦੀ ਜਿਹੜੀ ਵੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰੋਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਰਹੀਆਂ ਪਿਛਲੇ ਸਮੇਂ ਵਿੱਚ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਹਾਸੀ ਉਹਦੇ ਵਿੱਚ ਲੱਗੇ ਹੋਏ ਸੀ ਕਿ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀ ਉਹਨਾ ਪਾਰਟਨਰਸ ਤੋਂ ਵੀ ਅਸੀਂ ਛੋਟੇ ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਹ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹਦੀ ਸਰਵੇਲੈਂਸ ਐਸਐਚਓ ਕਰਾਰ ਫੋਟੋ ਦੀ ਬਾਰੇ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀਗੀ ਤੋ ਕੱਲ ਜਦੋਂ ਜਦੋਂ ਇਹ ਆਇਆ ਨਾਕੇ ਨਾਕਾਬੰਦੀ ਦੀ ਇਨਫੋਰਮੇਸ਼ਨ ਸੀਗੀ ਤੋ ਉਸੇ ਨਾਕਾਬੰਦੀ ਕਰਕੇ ਫਿਰ ਇਹਨਾਂ ਖਲਾਫ ਅਸੀਂ ਜਿਹੜੀ ਹੈਗੀ ਹੈ ਰਿਕਵਰ ਕੀਤੀ ਹੈ 500 ਗ੍ਰਾਮ ਹੈ ਇਹ ਆਪ ਹੀ ਛੋਟੇ ਛੋਟੇ ਦੇਸ਼ਾਂ ਸੀ ਕਿਸੇ ਹੋਰ ਹੋਣੀ ਹੈ ਜੇ ਸਪਲਾਈ ਕਰਦਾ ਸੀ ਇਹਨੇ ਪੋਸ਼ ਬੰਦੇ ਦਾ ਤਾਂ ਆਪ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ ਛੋਟੇ ਕਾਫੀ ਬੰਦੇ ਰੱਖੇ ਹੋਏ ਆ ਉਥੇ ਕਿਉਂਕਿ ਜਿਹੜੇ ਬੰਦੇ ਨਸ਼ਾ ਕਰਨ ਆਦੇ ਆ ਉਹਨਾਂ ਨੂੰ ਜੇ ਫਰਮਾਇਆ ਹੋਇਆ ਤਿੰਨ ਚਾਰ ਬੰਦੇ ਦੇ ਨਾਮ ਇਹਨਾਂ ਦੱਸਿਆ ਕਿਉਂਕਿ ਆਪੇ ਨਸ਼ਾ ਕਰਦੇ ਸੀ ਤੋ ਉਸੇ ਚੀਜ਼ ਦਾ ਲਾਲਚ ਦਿੱਤਾ ਸੀਗਾ ਕਿ ਤੁਸੀਂ ਸਪਲਾਈ ਕਰ ਦੋ ਥੋੜਾ ਬੋਤਲ ਉਹ ਮਾ ਪੀਨੂ ਦੇ ਦੇਂਗਾ ਤੇ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕਿੰਦਾ ਸੀ ਸਰ ਇਹ ਦੇਸੀ ਕੰਮ ਨਹੀਂ ਕਰਦਾ ਸਰ ਇਹ ਬਿਲਕੁਲ ਫੇਰਚਕਾਰ ਹੈ ਇਹਨੇ ਜਿਹੜਾ ਕੱਲਾਗਾ ਦਾ ਸਿਰਫ ਕੱਬ ਜਿਹੜਾ ਫੇਰ ਨਸ਼ੇ ਦੀ ਸਮਗਰੀ ਦਾ ਹੀ ਕੰਮ ਹੀ ਕਰਦਾ ਸੀ ਕਿ ਲੈ ਗਈ ਕਿੱਥੋਂ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਪਟੰਡੇ ਇਹਨੇ ਸਪਲਾਈ ਕਰਕੇ ਗਿਆ ਕਿੱਥੋਂ ਦੱਸੋ ਇਹ ਬਰੇਡਿੰਨੋ ਸਪਲਾਈ ਦੇਖ ਕੇ ਗਿਆ ਸੀਗਾ ਬਠਿੰਡੇ ਦਾ ਯਾਰ ਹਾਂਜੀ ਨਹੀਂ ਉਹ ਬੰਦੇ ਬਾਰੇ ਇਹ ਨਹੀਂ ਜਾਣਦਾ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਨੂੰ ਆਪਾਂ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸਰ ਇਹ ਆਪ ਵੀ ਕੋਈ ਨਕਸ਼ਾ ਪੱਕਾ ਕਰਦਾ ਜੇ ਨਾ ਉਹ ਜਿਹੜਾ ਹੈਗਾ ਇਹਦੀ ਬੁੱਕਲੀ ਪੁਸ਼ਕੀਤ ਦੀ ਜਿਸਨੂੰ ਦੀ ਕੋਈ ਗੱਲ ਸਮਝ ਨਹੀਂ ਆਈ ਉਹ ਇਹ ਬਾਕੀ ਦਾ ਜਿਹੜੀ ਡਾਕ ਟੈਸਟ ਰੋਹਾਵਾ ਵਿੱਚ ਡਾਕ ਟੈਸਟ ਵਿੱਚ ਕਰਾ ਸਮਝ ਆਊਗੀ ਤਾਂ ਉਹ ਸੈਕਸ਼ਨ ਵਿੱਚ ਪਤਾ ਹੈ ਜੰਤਨਾ ਨਾ ਕਿ ਪ੍ਰੋਬਲਮ ਹੈ ਦੇਖੋ ਇਹ ਜਿਹੜਾ ਸੀ ਪਹਿਲਾਂ ਫੜਿਆ ਸੀਗਾ ਕਿ ਇਹਦੇ ਦੋ ਤਿੰਨ ਘਰ ਬਣਾਏ ਹੋਏ ਨੇ ਇੱਕ ਪਰਸਨਾ ਨਗਰ ਦੇ ਵਿੱਚ ਇਹਦਾ ਪੱਕਾ ਰੈਸਟ ਹੈਗਾ ਪਰੰਤੂ ਜਿਹੜੇ ਜਨਤ ਨਗਰ ਦੇ ਵਿੱਚ ਹੁਣ ਕਿਰਾਏ ਦਾ ਜਿੰਨਾ ਘਰ ਲੈ ਕੇ ਉਸ ਟਾਈਮ ਰੈਸਟ ਰਹਿ ਰਹੇ ਨੇ ਸੀ ਸਰ ਇਜ਼ੀ ਮਨੀ ਹੀ ਕਰ ਰਿਹਾ ਸੀ ਸਰ ਨਹੀਂ ਜੀ ਦੇਖੋ ਕੁਆਲਟੀ ਦਾ ਮਕਮਲ ਹੈਗੀ ਮਨੀ ਦੇ ਵਾਸਤੇ ਨਹੀਂ ਹੁੰਦਾ ਇਹਦਾ ਇੱਕ ਇਹਨੂੰ ਇੱਕ ਸਵਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਵੱਡੀ ਵੱਡੀ ਮਾਤਰਾ ਨੂੰ ਲੈ ਰਿਹਾ ਸੋ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਚਲਾਰਿਆ ਸੀ ਪਰਿਵਾਰ ਚੋਂ ਕੋਲ ਕੋ ਆ ਉਸ ਬੰਦੀ ਤੋਂ ਪੇਸ਼ ਕਰਾ ਕੀ ਸਰ ਇਹ ਜਿਹੜਾ ਕੰਟੈਕਟ ਦੇਖੀਏਗਾ ਨਹੀਂ ਉਸ ਕੋਲੇ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਕਿਉਂਕਿ ਉਸ ਉਸ ਬੰਦੇ ਨੇ ਭੇਜਿਆ ਸੀਗਾ ਇਹ ਬੰਦੇ ਨੇ ਇਹਨੂੰ ਕੰਟੈਕਟ ਕਿਵੇਂ ਕੀਤਾ ਪਛਾਣਿਆ ਕਿਵੇਂ ਇਹਨੇ ਇਹਨੂੰ ਉਹਨਾਂ ਨੇ ਲੋਕੇਸ਼ਨ ਦੱਸੀ ਸੀ ਕਿ ਪਾਣੀ ਲੋਕੇਸ਼ਨ ਤੇ ਤੁਸੀਂ ਪਹੁੰਚ ਜਾਣਾ ਤੁਹਾਨੂੰ ਬੰਦਾ ਜਿਹੜਾ ਹੈਗਾ ਸਾਡਾ ਪਾਜੂਗਾ ਜਦੋਂ ਉਸ ਲੋਕੇਸ਼ਨ ਤੇ ਪਹੁੰਚਿਆ ਤਾਂ ਉਹਨੇ ਆ ਕੇ ਇਹਨੂੰ ਸਪਲਾਈ ਦਿੱਤੀ ਉਹ ਵੀ ਜਾਣਦੇ ਉਹ ਕਿਵੇਂ ਪਛਾਣਿਆ ਇਹਨਾਂ ਨੇ ਦੇਖੋ ਉਹਨੇ ਉਹਨੂੰ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਹੋ ਸਕਦਾ ਉਹਨੇ ਇਹਨੂੰ ਫੋਟੋ ਵੀ ਭੇਜੀ ਹੋਵੇ ਰਹਾ ਹੋਵੇ ਵੀ ਜਿਹੜਾ ਆਹ ਰਹਾ ਉਹ ਬੰਦਾ ਹੈਗਾ ਕਿਉਂਕਿ ਇਹਨੂੰ ਇਹ ਉਹਦਾ ਪੱਕਾ ਉੱਥੋਂ ਜਿਹੜਾ ਬੰਦਾ ਥਰਡ ਜਿਹੜਾ ਸਪਲਾਈ ਦੇ ਕੇ ਗਿਆ ਉਸ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਬੈਠਾ ਹੋ ਜਾਂਦਾ ਹੈ ਇਹ ਤਾਂ ਕਲੀਅਰ ਹੋ ਗਿਆ ਜੀ ਵੀ ਜੇਲ੍ਹ ਦੇ ਵਿੱਚੋਂ ਹੀ ਸਾਰਾ ਇਹ ਨਸ਼ੇ ਦਾ کاروبار ਚੱਲ ਰਿਹਾ ਹੈ ਦੇਖੋ ਇਸ ਜਿਹੜੀ ਮੁਕਦਮੇ ਦੇ ਵਿੱਚ ਕਪਤੀਸ਼ ਦੇ ਵਿੱਚ ਤੇਹੀ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਬੰਦੇ ਨੇ ਮੇਨ ਸਪਲਾਈ ਦਿੱਤੀ ਜਿਹੜੇ ਬੰਦੇ ਨੇ ਕੋਈ ਟਾਈਮ ਪੂਰਤਨਾ ਜੇਲ੍ਹ ਦੇ ਵਿੱਚ ਬੰਦਾ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਕਿਹੜਾ ਚੈਨਲ ਅਪਲਾਈ ਸੀਗੇ ਉਹ ਸਾਰੇ ਇਕੱਲਾ ਤੁਸੀਂ ਜਾਂਚ ਕਰਾਂਗੇ ਤਾਂ ਕਿ ਫਰਦਰ ਜਿਹੜਾ ਹੈਗਾ ਇਸ ਨੈਟਵਰਕ ਨੂੰ ਤੋੜਿਆ ਜਾ ਸਕੇ ਛੇ ਸੂਰੇ ਸਟੈਕਿੰਗ ਵੀ ਹੋਣੀ ਹੈ ਪੁਲਿਸ ਬੋਲ 42 ਫੁੱਟ ਲੈਵਲ ਦੇ ਉਸ ਤੇਰੇ ਬੋਸਟਾ ਵਿੱਚ ਸਥਾਣੀ থানা ਸਿਵਲ ਲਾਈਨ ਦੀ ਟੀਮ ਲਗਾਈ ਹੋਈ ਹੈ ਸੀਸੀਟੀਵੀ ਨੂੰ ਟ੍ਰੇਲ ਕਰਨ ਵਾਸਤੇ ਤੇ ਜਲਦੀ ਹੀ ਉਸ ਕਦਮ ਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕਰਾਂਗੇ